ਜੀ।
ਅੱਜ ਕਿਸ ਵਿਸ਼ੇ ਤੇ ਜਿਹੜਾ ਫਲੈਗ ਮਾਰਚ ਹੈ, 15 ਅਗਸਤ ਦੇ ਜਿਹੜੇ ਵਿਸ਼ੇ ਤੇ ਫਲੈਗ ਮਾਰਚ ਕੀਤਾ ਗਿਆ, ਉਹਦੇ ਸਿਕਿਉਰਿਟੀ ਰੀਜ਼ਨ ਜਾਂ ਕੁਝ ਹੋਰ ਪਰਪਸ ਵੀ ਉਹਦਾ?
ਦੇਖੋ, ਅੱਜ ਜਿਹੜਾ ਫਲੈਗ ਮਾਰਚਸ ਪਠਾਨਕੋਟ ਜ਼ਿਲ੍ਹੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕੀਤੇ ਜਾ ਰਹੇ ਆ। ਇਸ ਵਕਤ ਅਸੀਂ ਸਿਟੀ ਦੇ ਏਰੀਏ 'ਚ, ਪਠਾਨਕੋਟ ਸਿਟੀ ਦੇ ਏਰੀਏ 'ਚ ਆ ਤੇ ਪਠਾਨਕੋਟ ਸਿਟੀ ਦੇ ਮੇਨ ਬਾਜ਼ਾਰ, ਸੈਂਸਿਟਿਵ ਲੋਕੇਸ਼ਨਸ ਤੇ ਹੋਰ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਆ ਉਹ ਫਲੈਗ ਮਾਰਚਸ ਜਿਹੜੇ ਹੈਗੇ ਆ, ਆਰਮਡ ਫਲੈਗ ਮਾਰਚਸ ਜਿਹੜੇ ਕੱਢੇ ਜਾ ਰਹੇ ਆ। ਆਰਮਡ ਫਲੈਗ ਮਾਰਚਸ ਕੱਢਣ ਦਾ ਮਕਸਦ ਸਿਕਿਉਰਿਟੀ ਦੀ ਜਿਹੜੀ ਆ ਉਹ ਭਾਵਨਾ ਨੂੰ ਪੈਦਾ ਕਰਨਾ ਪਬਲਿਕ ਦੇ ਵਿੱਚ, ਵੱਡਾ ਕਾਰਨ ਸਿਕਿਉਰ ਕਰਨਾ, ਏਰੀਆ ਸਿਕਿਉਰ ਕਰਨਾ, ਔਰ ਜੇ ਕੋਈ ਇਸ ਤਰ੍ਹਾਂ ਦੀ ਅੰਦੇਸ਼ਾ ਹੁੰਦਾ ਤੇ ਤੁਰੰਤ ਉੱਤੇ ਰਿਐਕਸ਼ਨ ਕਰਨਾ। ਦੂਸਰਾ, ਪੁਲਿਸ ਦੀ ਜਿਹੜੀ ਜਨਰਲ ਰੂਟੀਨ ਡਿਊਟੀ ਆ, ਉਹਦੇ ਵਿੱਚ ਪੈਟਰੋਲਿੰਗ, ਫੁੱਟ ਪੈਟਰੋਲਿੰਗ ਬੜੀ ਅਹਿਮ ਆ। ਸੋ ਜਦੋਂ ਅਜਿਹੇ ਓਕੇਜ਼ਨ ਆਉਂਦੇ ਆ, ਉਦੋਂ ਅਸੀਂ ਫੁੱਟ ਪੈਟਰੋਲਿੰਗ ਰਾਹੀਂ ਆਪਣਾ ਜਿਹੜਾ ਹੈਗਾ ਰੂਟੀਨ ਜਿਹੜਾ ਸਾਡਾ ਹੋਣਾ ਚਾਹੀਦਾ, ਉਹਨੂੰ ਵੀ ਰਿਹਰਸ ਕਰਦੇ ਆ ਤੇ ਪਬਲਿਕ ਦੇ ਵਿੱਚ ਅਸੀਂ ਵਿਚਰਦੇ ਵੀ ਆ ਜੀ।
ਸਰ, 15 ਅਗਸਤ ਨੂੰ ਲੈ ਕੇ ਪਠਾਨਕੋਟ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ, ਅਵੇਅਰਨੈਸ ਲਈ?
ਜੀ, ਦੇਖੋ, 15 ਅਗਸਤ ਬਹੁਤ ਇੱਕ ਖੁਸ਼ੀ ਵਾਲਾ ਦਿਹਾੜਾ ਹੈ ਇੰਡੀਆ ਲਈ ਤੇ ਆਮ ਜਨਰਲ ਜਿਹੜੀ ਪਬਲਿਕ ਆ, ਉਹ ਬੜੇ ਉਤਸ਼ਾਹ ਦੇ ਨਾਲ, ਬੜੇ ਜੋਸ਼ ਦੇ ਨਾਲ ਔਰ ਇੱਕ ਭਾਵਨਾ ਦੇ ਨਾਲ ਕਿ ਅਸੀਂ ਲੋਕਾਂ ਦੀ ਮਦਦ ਕਿਵੇਂ ਕਰਨੀ ਆ ਔਰ ਸੁਤੰਤਰਤਾ ਦੇ ਸਾਡੇ ਕੀ ਮਾਇਨੇ ਆ, ਉਹਦੇ ਮੱਦੇਨਜ਼ਰ ਇਹ ਜਿਹੜਾ ਤਿਉਹਾਰ ਮਨਾਉਣਾ ਚਾਹੀਦਾ ਹੈ। ਪਠਾਨਕੋਟ ਦੀ ਪਬਲਿਕ ਨੂੰ ਮੇਰੀ ਅਪੀਲ ਹੈ ਕਿ ਜੇਕਰ ਆਪਣੇ ਕਿਸੇ ਵੀ ਗਲੀ ਮੁਹੱਲੇ ਜਾਂ ਕਿਸੇ ਲੋਕੈਲਿਟੀ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਕੋਈ ਸਸਪੀਸ਼ੀਅਸ ਚੀਜ਼, ਸ਼ੱਕੀ ਚੀਜ਼ ਜਾਂ ਵਿਅਕਤੀ ਨੂੰ ਨੋਟਿਸ ਕਰਦੇ ਆ ਤੇ ਉਸ ਦੀ ਤੁਰੰਤ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ, ਜਿਹਦੇ ਵਿੱਚ 112 ਡਾਇਲ ਵੀ ਕੀਤਾ ਜਾ ਸਕਦਾ, ਡਾਇਰੈਕਟ ਸਾਰਿਆਂ ਕੋਲ SHO ਤੇ DSP ਸਾਹਿਬਾਨ ਦੇ ਨੰਬਰ ਵੀ ਆ ਜੀ।